ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਸ਼ਾਇਦ ਓਨੇ ਵੱਡੇ ਪੱਧਰ ਦੇ ਉੱਪਰ ਸੁਰਖੀਆਂ ਦਾ ਹਿੱਸਾ ਨਾ ਬਣਨ, ਜਿੰਨੇ ਵੱਡੇ ਪੱਧਰ ਤੇ ਇਸ ਚੋਣਾਂ ਦੇ ਨਾਮਜ਼ਦਗੀ ਪੱਤਰ ਜਾਂ ਫਿਰ ਨਾਮਜ਼ਦਗੀ ਦਾ ਦਿਨ ਹੈ ਜਿਹੜਾ ਉਹ ਸੁਰਖੀਆਂ ਦਾ ਹਿੱਸਾ ਬਣਿਆ। ਦਰਅਸਲ ਲਗਾਤਾਰ ਇਸ ਚੀਜ਼ ਦੇ ਇਲਜ਼ਾਮ ਲੱਗ ਰਹੇ ਨੇ ਕਿ congress ਤੇ akalidal ਦੇ ਉਮੀਦਵਾਰਾਂ ਦੇ ਕਾਗਜ਼ ਨੇ ਜਿਹੜੇ ਉਹ ਖੋਹੇ ਗਏ, ਕਈਆਂ ਦੇ ਕਾਗਜ਼ ਫਾੜੇ ਗਏ, ਜਿਸ ਤੋਂ ਬਾਅਦ ਇਹ ਮੁੱਦਾ ਵੱਡਾ ਹੋ ਗਿਆ ਤੇ ਸੁਰਖੀਆਂ ਦਾ ਹਿੱਸਾ ਬਣ ਗਿਆ। ਹਾਲਾਂਕਿ ਇਸ ਵਾਰ ਤਾਂ ਕਈ ਥਾਵਾਂ ਦੇ ਉੱਪਰ ਵੀਡੀਓਜ਼ ਤੱਕ ਵੀ ਸਾਹਮਣੇ ਆਈਆਂ ਕਿ ਉਮੀਦਵਾਰਾਂ ਦੇ ਕਾਗਜ਼ ਫੜ ਕੇ ਭੱਜਦੇ ਕਈ ਲੋਕ ਦਿਖਾਈ ਦਿੱਤੇ, ਜਿਸ ਤੋਂ ਬਾਅਦ ਇਲਜ਼ਾਮ ਨੇ ਜਿਹੜੇ ਉਹ ਸੱਤਾਧਾਰੀ ਪਾਰਟੀ ਤੇ ਲੱਗ ਰਹੇ ਨੇ। ਤਾਂ ਅਜਿਹੇ ਦੇ ਵਿੱਚ ਹੁਣ akalidal ਪੂਰੀ ਤਰ੍ਹਾਂ ਨਾਲ ਮੈਦਾਨ ਦੇ ਵਿੱਚ ਆ ਚੁੱਕਿਆ ਹੈ। ਇਸ ਨਾਮਜ਼ਦਗੀਆਂ ਵਾਲੇ ਦਿਨ ਹੋਏ ਧੱਕੇ ਦੇ ਖਿਲਾਫ akalidal ਦਾ ਕਹਿਣਾ ਹੈ ਕਿ ਉਹ ਲੜਾਈ ਲੜਨਗੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਸਿੱਧੇ ਤੌਰ ਤੇ ਇੱਕ SSP ਨੂੰ ਚੁਣੌਤੀ ਦੇ ਦਿੱਤੀ ਹੈ ਕਿ ਸਮਾਂ ਜਿਹੜਾ ਉਹ ਸਭ ਦਾ ਆਏਗਾ। ਇਸ ਮੌਕੇ sukhbirbadal ਕਾਫੀ ਜ਼ਿਆਦਾ ਗਰਮਜੋਸ਼ੀ ਦੇ ਨਾਲ, ਤਿੱਖੇ ਤਰੀਕੇ ਦੇ ਨਾਲ ਸਵਾਲ ਕਰਦੇ ਨੇ ਜਿਹੜੇ punjab ਪੁਲਿਸ ਨੂੰ ਨਜ਼ਰ ਆਏ, ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਸਮਾਂ ਆਉਣ ਤੇ ਹਰ ਇੱਕ ਚੀਜ਼ ਨੂੰ ਉਸ ਹਿਸਾਬ ਨਾਲ ਪਰਖਿਆ ਜਾਵੇਗਾ ਜਿਸ ਹਿਸਾਬ ਨਾਲ ਹੁਣ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਨਤੀਜੇ ਆਉਣ ਤੇ ਕੀ ਕੁਝ ਹੋਵੇਗਾ ਹਾਲੇ ਇਸ ਚੀਜ਼ ਬਾਰੇ ਕਹਿਣਾ ਮੁਸ਼ਕਲ ਆ, ਪਰ ਹਾਲਾਤ ਜਿਸ ਤਰ੍ਹਾਂ ਦੇ ਬਣੇ ਹੋਏ ਨੇ ਉਸ ਤੇ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ punjab ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ SSP Patiala ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ, ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ SSP ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ SSP Patiala ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ akalidal ਐਪਲੀਕੇਸ਼ਨ ਦਊਗਾ ਕਿ SSP ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਹੈ, ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ SSP ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ?
ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ SSP ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟਸ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ SSP ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, IPS ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ SSP ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ, ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ SSP ਸਾਹਿਬ ਤੇ ਮੈਂ DGP ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਉਧਰ ਇਸੇ ਮਾਮਲੇ ਨੂੰ ਲੈ ਕੇ akalidal ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਪਹੁੰਚ ਚੁੱਕਿਆ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਸ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਤੇ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੱਤੀ ਹੈ।
1 ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨ ਦਾਖਲ ਹੋਣੇ ਸੀ। ਨੋਮੀਨੇਸ਼ਨਾਂ ਦੌਰਾਨ ਜੋ ਕੁਝ ਹੋਇਆ, ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ, ਕਾਗਜ਼ ਪਾੜ ਕੇ ਸਿੱਟ ਦਿੱਤੇ ਗਏ। ਔਰ ਕੱਲ ਤਾਂ ਪਟਿਆਲਾ ਦੀ ਜਿਹੜੀ SSP, DSP, ਐਸਪੀਆਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਸੀ, ਉਹਨੇ ਤਾਂ ਸਭ ਕੁਝ ਸਾਹਮਣੇ ਹੀ ਰੱਖਤਾ ਕਿ ਕਿਸ ਤਰੀਕੇ ਹੁੱਬ ਕੇ ਪਟਿਆਲਾ ਪੁਲਿਸ ਦੇ SSP ਕਹਿ ਰਹੇ ਨੇ ਕਿ ਆਬਜ਼ਰਵਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ, ਜਿਹਦੇ ਚੋਂ ਕੌਸਤੁਭ ਸ਼ਰਮਾ ਜੀ ਦਾ ਨਾਂ ਲੈਂਦੇ ਨੇ, ਪ੍ਰੀਤ ਯਾਦਵ ਦਾ ਨਾਂ ਲੈਂਦੇ ਨੇ। ਕਹਿੰਦੇ ਆਬਜ਼ਰਵਰ ਵੀ ਸਮਝਦੇ ਨੇ ਕਿ ਧੱਕਾ ਸਰਕਾਰ ਨੇ ਕਰਨਾ, ਧੱਕਾ ਹੋਣਾ, ਪਰ ਧੱਕਾ ਬਾਹਰੋਂ ਬਾਹਰ ਕਰੋ, ਸੈਂਟਰਾਂ 'ਚ ਪੰਚਾਇਤੀ ਇਲੈਕਸ਼ਨਾਂ ਵਾਂਗੂ ਨਾ ਕਰ ਦਿਓ ਕਿ ਅੰਦਰ ਆ ਕੇ ਕਾਗਜ਼ ਫਾੜ ਦਿਓ ਜਿਹਦੀ ਵੀਡੀਓ ਬਣ ਜਾਏ। ਹੁਣ ਅੱਜ ਹੈ ਸਕਰੂਟਨੀ ਦਾ ਦਿਨ ਔਰ ਸ਼੍ਰੋਮਣੀ akalidal ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ, ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ। ਜੇ ਮੈਂ ਗੱਲ ਕਰਾਂ ਤਰਨ ਤਾਰਨ ਦੀ, ਤਰਨ ਤਾਰਨ ਦੇ ਵਿੱਚ ਜਿੰਨੇ ਬਲਾਕ ਨੇ ਸ਼੍ਰੋਮਣੀ akalidal ਦਾ ਕੋਈ ਉਮੀਦਵਾਰ ਯੋਗ ਨਹੀਂ ਸੀ, ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ, ਕੱਲੇ aamadmiparty ਦੇ ਔਰ ਕਿਸੇ ਹੋਰ ਪਾਰਟੀ ਦੇ, ਕੀ congress ਦੀ ਗੱਲ ਕਰ ਲਓ, BSP ਦੀ ਗੱਲ ਕਰ ਲਓ, ਕੱਲੇ aamadmiparty ਦੇ ਉਹੀ ਯੋਗ ਉਮੀਦਵਾਰ ਨੇ, ਹੋਰ ਕੋਈ ਯੋਗ ਨਹੀਂ। ਆਹੀ ਸਿਲਸਿਲਾ ਗੁਰਦਾਸਪੁਰ ਦਾ, ਆਹੀ ਸਿਲਸਿਲਾ ਅੰਮ੍ਰਿਤਸਰ ਦਾ, ਆਹੀ ਫਿਰੋਜ਼ਪੁਰ ਦਾ। ਤੇ ਅਸੀਂ ਹੁਣ ਸ਼ਿਕਾਇਤ ਲੈ ਕੇ ਪਹੁੰਚੇ ਹਾਂ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ। ਸ਼ਾਮ ਦੇ 7:30 ਵਜੇ ਨੇ, ਸਕਰੂਟਨੀ ਹੈ, ਨੀਚੇ ਤਾਂ ਉਮੀਦਵਾਰ ਆਰਓਆਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਨੇ, ਲਿਸਟਾਂ ਲਾਈਆਂ ਨਹੀਂ ਜਾ ਰਹੀਆਂ। ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜਿਸ ਕਮਿਸ਼ਨ 'ਚ 24 ਘੰਟੇ ਸਟਾਫ ਹੋਣਾ ਚਾਹੀਦਾ, 7:30 ਵਜੇ ਅੰਦਰ ਕੱਲਾ ਚੌਕੀਦਾਰ ਆ, ਮਤਲਬ ਚੌਕੀਦਾਰ ਕਮਿਸ਼ਨ ਦੀ ਚੌਕੀਦਾਰੀ ਕਰ ਰਿਹਾ। ਜਿਸ ਕਮਿਸ਼ਨ ਨੇ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਦੀ ਚੌਕੀਦਾਰੀ ਕਰਨੀ ਹੈ, ਉਹਨਾਂ ਦੇ ਦਫ਼ਤਰ ਦੇ ਅੰਦਰ ਇੱਕ ਸੁਪਰੀਟੈਂਡੈਂਟ ਲੈਵਲ ਦਾ ਬੰਦਾ ਤੱਕ ਨਹੀਂ ਹੈ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦੀ ਕੰਪਲੇਂਟ ਫੜ ਕੇ ਉਹਨੂੰ ਐਡਰੈਸ ਕਰੇ। ਸੋ ਅੱਜ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਦਾ ਕਿ ਕੀ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਜਿਹੜੀ ਪੰਜਾਬ ਵਿੱਚ ਸੋਚਦੇ ਹਾਂ ਕਿ ਉਹ ਬਿਲਕੁਲ ਕੰਪਰੋਮਾਈਜ਼ ਹੋ ਚੁੱਕੀ ਹੈ? ਕਿਉਂਕਿ ਕੱਲ ਦੀ ਜਿਹੜੀ ਆਡੀਓ ਰਿਕਾਰਡਿੰਗ ਆਈ ਹੈ SSP ਦੀ, ਉਹਨੇ ਤਾਂ ਸਪਸ਼ਟ ਕਰਤਾ ਕਿ MLA ਜਿਹੜੇ aamadmiparty ਦੇ ਨੇ ਉਹਨਾਂ ਤੋਂ ਦਿਸ਼ਾ ਨਿਰਦੇਸ਼ ਲੈ ਕੇ ਵਿਰੋਧੀਆਂ ਦੇ ਕਾਗਜ਼ ਪਾੜ ਦੋ, ਸੈਂਟਰਾਂ ਤੱਕ ਪਹੁੰਚਣ ਨਾ ਦਿਓ।
ਤੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਸ ਸਮੇਂ 24 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਮੈਨੂੰ 36 ਘੰਟੇ ਬੀਤ ਗਏ ਤੇ ਕਮਿਸ਼ਨ ਨੇ ਹਲੇ ਤੱਕ ਉਸ SSP ਤੇ ਕੋਈ ਐਕਸ਼ਨ ਨਹੀਂ ਲਿਆ। ਐਦਾਂ ਹੀ ਨਾਭੇ ਦੇ ਵਿੱਚ ਜਿਹੜੀ BDPO Baljit Kaur Dhillon ਹੈ, ਉਹਨੇ ਸਾਰੇ ਸ਼੍ਰੋਮਣੀ akalidal ਦੇ ਉਮੀਦਵਾਰਾਂ ਦੇ ਉੱਤੇ ਆਬਜੈਕਸ਼ਨ ਲਾਤਾ ਕਿ ਜੀ ਇਲੀਗਲ ਇਨਕਰੋਚਮੈਂਟ ਹੈ। ਕੋਈ ਇਲੀਗਲ ਇਨਕਰੋਚਮੈਂਟ ਸਾਬਤ ਨਹੀਂ ਹੋ ਸਕੀ। ਕਿਉਂ? ਕਿਉਂਕਿ ਬਲਜੀਤ ਕੌਰ ਢਿੱਲੋਂ ਦੀ ਸ਼ਿਕਾਇਤ ਸ਼੍ਰੋਮਣੀ akalidal ਨੇ ਕੀਤੀ ਸੀ। ਉਹਦੀ ਇੱਕ ਵੀਡੀਓ ਹੈ ਜਿੱਥੇ ਉਹ ਸਪਸ਼ਟ ਤੌਰ ਤੇ ਲੋਕਾਂ ਨੂੰ ਧਮਕਾ ਰਹੀ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ। ਮਤਲਬ ਜਿਹੜੇ ਅਫਸਰ ਸਰਕਾਰ ਦੇ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਦੇ ਨੀਚੇ ਲੱਗੇ ਨੇ, ਕਿ ਐਦਾਂ ਫ੍ਰੀ ਤੇ ਫੇਅਰ ਇਲੈਕਸ਼ਨ ਹੋਏਗੀ? ਔਰ ਇਹ ਸਾਰੇ ਪੰਜਾਬ ਦੀ ਸਥਿਤੀ ਹੈ ਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਵਾਬਦੇਹੀ ਬਣਦੀ ਹੈ। ਔਰ ਮੈਂ ਤਾਂ ਖਾਸ ਕਰਕੇ ਅੱਜ ਸ਼ਲਾਘਾ ਕਰਨੀ ਚਾਹੁੰਦਾ ਕਿ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਇੰਡੀਆ ਦੇ ਹੈ, ਚੀਫ ਇਲੈਕਟੋਰਲ ਪੰਜਾਬ ਹੈ, ਕਿਉਂਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੇ ਡੈਮੋਕ੍ਰੇਸੀ ਦਾ ਗਲਾ ਘੋਟਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਇਹ ਤਾਂ ਉੱਥੇ ਇਲੈਕਸ਼ਨ ਕਮਿਸ਼ਨ ਨੇ ਦਖਲ ਦਿੱਤਾ, SSP Ravjot Kaur Grewal suspend ਹੋਏ, ਦੋ DSP ਬਦਲੇ, SHO ਬਦਲੇ, ਤਾਂ ਕਿਤੇ ਜਾ ਕੇ DGP ਸਾਹਿਬ ਤਲਬ ਹੋਏ, ਤਾਂ ਕਿਤੇ ਉੱਥੇ ਮਾੜਾ ਮੋਟਾ ਡੈਮੋਕ੍ਰੇਸੀ ਸਾਹ ਲੈ ਸਕੀ। ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੈ, ਇਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੇ ਨੀਚੇ ਹੋ ਰਹੀ ਹੈ, ਤੇ ਇਹ ਤਾਂ ਹਾਲਾਤ ਇਹ ਨੇ ਕਿ ਸਾਰੇ ਦਾ ਸਾਰਾ ਤੰਤਰ ਹੈ ਜਿਹੜਾ, ਉਹ ਤਾਂ ਸਰਕਾਰ ਦੇ ਕੋਲੇ ਕੰਪਰੋਮਾਈਜ਼ ਹੋ ਚੁੱਕਿਆ ਹੈ। ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਰੀਜ਼ਨ ਤੋਂ ਰਿਜੈਕਟ ਕੀਤੇ ਜਾ ਰਹੇ ਨੇ, ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ। ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਬੰਦ ਪਿਆ, ਅੰਦਰ ਸਟਾਫ ਦਾ ਇੱਕ ਬੰਦਾ ਹੈ ਨਹੀਂ। ਤਾਂ ਫਿਰ ਇੱਥੋਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਆਪਦੀਆਂ ਨੋਮੀਨੇਸ਼ਨਸ ਹੀ ਕਰ ਲਵੇ। ਸਰਕਾਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਕਿਉਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਹਾਂ? ਕਿਉਂ ਇੱਕ ਡਰਾਮਾ ਕਰਦੇ ਹਾਂ ਕਿ ਅਸੀਂ ਇਲੈਕਸ਼ਨ ਕਰਾਉਣੀ ਹੈ, ਜਦ ਕਿ ਟੋਟਲ ਮਸ਼ੀਨਰੀ ਉਰੇ ਕੰਪਰੋਮਾਈਜ਼ਡ ਹੈ ਤੇ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਉੱਥੇ ਵੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ, ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੋਂ ਢਿੱਲਾ ਕੰਮ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੇ ਕਿਸੇ ਚੋਣਾਂ ਦੇ ਵਿੱਚ ਦੇਖਿਆ। ਸੋ ਅਸੀਂ ਸ਼੍ਰੋਮਣੀ akalidal ਵੱਲੋਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ 1 ਸਾਲ ਦਾ ਧੱਕਾ ਹੈ। ਇਹ 1 ਸਾਲ ਵੀ ਛੱਡੋ, 6 ਮਹੀਨੇ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਰੇ ਦਬਦਬਾ ਹੋ ਜਾਣਾ, ਕਿਉਂਕਿ ਚੋਣਾਂ 'ਚ 6 ਮਹੀਨੇ ਰਹਿ ਜਾਣੇ ਨੇ। ਤੇ ਜਿਹੜੇ ਅਫਸਰ ਅੱਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਤਾਂ ਉਹੀ ਸੰਵਿਧਾਨ ਉਹਨਾਂ ਦੀ ਵੀ ਸਜ਼ਾ ਦਾ ਪ੍ਰਾਵਧਾਨ ਕਰਦਾ। ਸੋ ਇਹ ਜੋ ਕੁਝ ਅੱਜ ਤਰਨ ਤਾਰਨ ਦੇ ਵਿੱਚ ਹੋਇਆ, ਜਿੱਥੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ, ਅਹੀਂ ਜਗ੍ਹਾ ਜਗ੍ਹਾ ਤੇ ਨਵਾਂ ਸ਼ਹਿਰ, ਗੁਰਦਾਸਪੁਰ, ਕਿਤੇ ਕੋਈ ਲਿਸਟਾਂ ਨਹੀਂ ਲਾ ਰਹੇ, ਮਤਲਬ ਕਾਗਜ਼ ਰਿਜੈਕਟ ਕਰਨੇ ਨੇ, ਕੱਲੇ aamadmiparty ਦੇ ਲੋਕਾਂ ਨੂੰ ਅਨਅਪੋਜ਼ ਜਿਤਾਉਣਾ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ, ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ, ਪਰ ਇਹ ਚੀਜ਼ ਦੀ ਜਵਾਬਦੇਹੀ ਹੈ ਜਿਹੜੀ ਉਹ ਅਦਾਲਤਾਂ ਦੇ ਵਿੱਚ ਲਿਜਾ ਕੇ ਇਹ ਬੰਦਿਆਂ ਦੀ ਇਹ ਜਵਾਬਦੇਹੀ ਤੈਅ ਕਰਾਵਾਂ।
ਇਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਸਮੇਂ ਵੀ ਕਾਫੀ ਰੌਲਾ ਰੱਪਾ ਨਾਮਜ਼ਦਗੀਆਂ ਵਾਲੇ ਦਿਨ ਪਿਆ ਸੀ, ਪਰ ਇਸ ਵਾਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦਾ ਵੱਡਾ ਰੌਲਾ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ। ਇਸ ਤਰ੍ਹਾਂ ਦੀਆਂ ਕਲਿੱਪਸ ਦਾ ਵਾਇਰਲ ਹੋਣਾ ਕਿ ਕਿਸ ਤਰ੍ਹਾਂ ਉਮੀਦਵਾਰਾਂ ਦੇ ਕਾਗਜ਼ ਖੋਹੇ ਜਾ ਰਹੇ ਨੇ, ਕਿਸ ਤਰ੍ਹਾਂ ਉਹਨਾਂ ਦੇ ਕਾਗਜ਼ ਪਾੜੇ ਜਾ ਰਹੇ ਨੇ, ਇਹ ਵੀ ਵੱਡੇ ਸਵਾਲ ਹੈ ਜਿਹੜੇ ਉਹ ਖੜੇ ਕਰ ਰਿਹਾ ਹੈ। ਦੇਖਣਾ ਹੋਏਗਾ ਕਿ ਇਲੈਕਸ਼ਨ ਕਮਿਸ਼ਨ ਹੁਣ ਇਸ ਤੇ ਕਿਸ ਤਰ੍ਹਾਂ ਦਾ ਐਕਸ਼ਨ ਲੈਂਦਾ ਹੈ।